ਦਾ ਜਿਹੜਾ ਮਜ਼ਬੂਤੀ ਦਾ ਕੰਮ ਕਰਾਉਣਾ ਆਪਾਂ ਸਾਰਾ।
ਜੀ ਸਰ, ਜੀ ਸਰ।
ਇਹਨੂੰ ਪੂਰਾ ਵਧੀਆ ਤਰੀਕੇ ਨਾਲ
ਅਸਲ ਵਿੱਚ ਮੁੰਡੀਆਂ ਸਾਹਿਬ, ਜਿਹੜੇ ਇਹ ਬੰਨ੍ਹ ਆ ਨਾ, ਬੰਨ੍ਹ ਕੋਈ ਵੀ ਬੰਨ੍ਹ ਆ, ਹੁਣ ਵੀ ਜਿਹੜਾ ਟੁੱਟਾ ਉਹ ਪਾਣੀ ਉੱਪਰ ਦੀ ਹੋ ਕੇ ਨਹੀਂ ਟੁੱਟਾ, ਇਹ ਥੱਲੇ ਇਹਦੇ ਢਾਹ ਲੱਗਦੀ। ਢਾਹ ਦਾ ਮਤਲਬ ਪਾਣੀ ਜਦੋਂ ਥੱਲੇ ਲੰਘਦਾ, ਥੱਲੇ ਰੇਤਾ ਹੀ ਆ। ਤੇ ਜਿੱਥੋਂ ਉਹ ਬੰਨ੍ਹ ਜਿਹੜਾ ਹੈਗਾ, ਪਾਣੀ ਜਿਹੜਾ ਬੰਨ੍ਹ ਦੇ ਨਾਲ ਆ ਜਾਂਦਾ, ਥੱਲੇ ਵਗਣ ਲੱਗ ਪੈਂਦਾ, ਉਹ ਵੱਢ ਛੱਡਦਾ। ਫਿਰ ਉੱਤੋਂ ਜਿੰਨੀ ਮਰਜ਼ੀ ਆਪਾਂ ਲਾਈ ਜਾਂਦੇ, ਉਹਨੂੰ ਰੋੜ੍ਹੀ ਜਾਂਦਾ। ਜਿਸ ਤਰ੍ਹਾਂ ਇਹਨਾਂ ਨੇ ਬਹੁਤ
ਸਰਪੰਚ ਸਾਹਿਬ, ਸਰਪੰਚ ਸਾਹਿਬ ਆ ਜਾਓ ਅੱਗੇ।
ਇੱਥੇ ਜਿਹੜੀਆਂ ਹੈਗੀਆਂ, ਜਿਹਨੂੰ ਨੋਚਾਂ ਕਹਿੰਦੇ ਨੇ, ਨੋਚਾਂ
ਇਹ ਆਪਣੀਆਂ ਜਿਹੜੀਆਂ ਆਹ ਜ਼ਮੀਨਾਂ ਤੁਹਾਡੀਆਂ ਸਾਰੀਆਂ? ਹਾਂਜੀ।
ਜੀ ਜੀ ਜੀ।
ਆਹ ਇੱਥੋਂ ਟੁੱਟਿਆ, ਇੱਥੇ ਆਪਾਂ ਖੜੇ ਆ।
ਇੱਥੋਂ ਆਹ ਸਾਰਾ।
ਹਾਂਜੀ ਹਾਂਜੀ।
ਆਹ ਸਾਰੀ ਜ਼ਮੀਨ ਤੁਹਾਡੀ ਆ।
ਬਿਲਕੁਲ ਜੀ, ਬਿਲਕੁਲ। ਇਹ ਜਿਹੜਾ ਦਰਿਆ ਵਗਦਾ ਨਾ ਜੀ, ਇਹ ਵੀ ਮਾਲਕੀ ਨੰਬਰ ਆ ਬਿਲਕੁਲ।
ਉਹਦੇ ਵਿੱਚ ਵੀ
ਮਰਲਾ ਮਰਲਾ ਨੰਬਰ ਆ। ਕਿਉਂਕਿ ਦਰਿਆ ਢਾਹ ਗਿਆ, ਇੱਧਰ ਹੋ ਗਿਆ, ਉੱਧਰ ਹੋ ਗਿਆ, ਇਹ ਮਾਲਕੀ ਨੰਬਰ ਆ।
ਜਿਸ ਤਰ੍ਹਾਂ ਇੱਥੇ ਵੀ ਪਾਣੀ ਜਿਹੜਾ ਹੈਗਾ ਦੋ ਪਾਸਿਆਂ ਦੀ।
ਇੱਥੇ ਆਪਾਂ ਮੈਂ ਅੰਦਰ ਜਾ ਕੇ ਆਇਆ।
ਹਾਂ, ਨਹੀਂ ਨਹੀਂ, ਉਹ ਟਾਪੂ ਆ ਵਾ, ਉਹ ਵੱਡਾ, ਇਹਦੇ ਵਿੱਚ ਵੀ ਇੱਕ ਟਾਪੂ ਆ, ਉਹ ਜਿਹੜੇ ਤੁਹਾਡੇ ਵਾਲੇ ਹਾਂ, ਇਹਦੇ ਵਿੱਚ ਵੀ ਇਹ ਖੇਤੀ ਕਰਦੇ ਆ, ਇਹਦੇ ਵਿੱਚ ਵੀ ਖੇਤੀ ਕਰਦੇ ਆ, ਇਹ ਵੀ ਦੋਵੇਂ ਬੰਨੇ ਆਉਂਦਾ।
ਸਾਡੇ ਵਾਲੇ, ਸਾਡਾ ਹੀ ਆ।
ਫਿਰ ਇੱਥੋਂ ਜਾ ਕੇ ਫਿਰ ਇਹ ਇੱਥੋਂ ਟੁੱਟਾ ਆ ਨੇੜੇ ਆ ਜਾ ਕੇ। ਇਹ ਹੁਣ ਸਮਝ ਲਓ, ਕਹਿ ਲਓ ਕਿ ਇਹਦਾ ਪਿੱਛੋਂ ਕਾਫੀ ਫਸਲਾਂ ਇੱਥੇ ਵੀ ਬਚ ਜਾਣਗੀਆਂ ਜਿਹੜੀਆਂ ਪਿੱਛੇ ਨੂੰ ਬੈਕ ਆ, ਕਿਉਂਕਿ ਟੁੱਟਾ ਜਾ ਕੇ ਲਾਸਟ
ਹੋ ਗਿਆ ਜਿਹੜਾ ਅੱਗੇ ਵਾਲਾ ਹਿੱਸਾ ਇਹ।
ਜਿਹੜਾ ਜੇ ਪਿੱਛੋਂ ਟੁੱਟਦਾ ਫਿਰ ਪ੍ਰੈਸ਼ਰ ਇੱਥੇ ਹੋਣਾ।
ਬਾਬਾ ਜੀ ਜਾਊਗਾ ਉੱਪਰ ਜਦੋਂ ਭਰ ਕੇ।
ਆਹ ਕਿਹੜਾ ਪਿੰਡ ਦਾ?
ਜਾਊਗਾ, ਪਰ ਹੌਲੀ ਹੌਲੀ ਜਾਊਗਾ।
ਆਹ ਕਿਹੜਾ ਪਿੰਡ ਹੈ ਸਰਪੰਚ?
ਉਹੀ ਤਾਂ ਅਸੀਂ ਕਹਿੰਦੇ ਹਾਂ।
ਇਹ ਲਿਖਿਆ ਹੋਣਾ ਜੀ ਕਿਤੇ।
ਇਹ ਹੁਸੈਨਪੁਰ।
ਹੁਸੈਨਪੁਰ ਬੂਲੇ ਪਿਛਲਾ ਟਿਕਾਣਾ।
ਇਹ ਆਲੀ ਕਲਾਂ।
ਆਲੀ ਕਲਾਂ।
ਆਲੀ ਕਲਾਂ ਦਾ ਨੁਕਸਾਨ ਹੋਇਆ, ਆਲੀ ਕਲਾਂ ਦਾ ਤੇ ਆਹ ਇਹਦਾ ਬਚਾਅ ਹੋ ਗਿਆ।
ਆਲੀ ਖੁਰਦ।
ਇਹ ਸ਼ਾਇਦ ਬਚਾਅ ਹੋ ਜਾਊਗਾ ਸ਼ਾਇਦ। ਉਹ ਪਾਣੀ ਵਾਪਸ ਦੇਖੋ ਕਿੰਨੀ ਮਾਰ ਕਰਦਾ।
ਥੋੜੇ ਪਿੰਡਾਂ ਨੂੰ ਬਚਾਅ ਹੋ ਜਾਊਗਾ, ਕਿਉਂਕਿ ਹੁਣ ਲਾਸਟ ਤੋਂ ਟੁੱਟਾ।
ਇਹ ਖੁਰਦ ਹੋ ਗਿਆ, ਇਹ ਕਲਾਂ ਹੋ ਗਿਆ, ਆਪਾਂ ਕਲਾਂ ਖੜੇ।
ਇਹਦਾ ਨਾ ਜੀ, ਇਹ ਨਾ ਪਿੰਡ
ਆਲੀ ਖੁਰਦ ਤੇ ਆਲੀ ਕਲਾਂ ਦੋਨਾਂ ਦਾ ਨੁਕਸਾਨ ਹੈ।
ਇਹ ਨਹੀਂ, ਇਹ ਪਿੰਡੋਂ ਬਾਹਰ ਹੋ ਗਿਆ। ਬਾਕੀ ਨਾ ਜੀ ਪਿੰਡ ਬਹੁਤ ਆ, ਜਿੱਦਾਂ ਆਹ ਕਿਹੜੇ ਲਿਖੇ ਪਿੰਡ ਗਾਮੇਵਾਲ, ਹੁਸੈਨਪੁਰ, ਗਾਮੇਵਾਲ, ਜਾਮੇਵਾਲ, ਉਹ ਤੁਹਾਨੂੰ ਨੋਟ ਨਹੀਂ ਕੀਤਾ।
ਜਿਹੜੇ ਪਿੰਡ ਬਾਹਰ ਬਾਹਰ ਆ, ਉਹਨਾਂ ਦੀਆਂ ਪੈਲੀਆਂ ਅੰਦਰ।
ਆ ਮੰਨ ਲਓ ਆਲੀ ਕਲਾਂ ਬਾਹਰ ਉਹਨਾਂ ਦੇ ਵੈਸੇ ਬੰਦ ਪਰ ਰਕਬਾ ਇੱਧਰ ਆ।
ਪੈਲੀ ਇੱਥੇ।
ਜਿੱਦਾਂ ਇਹਦੇ ਵਿੱਚ ਤੇ 350 ਘਰ ਆ, ਇਹਦੇ ਵਿੱਚ ਘਰ ਕੋਈ ਨਹੀਂ, ਇੱਕ ਸਿਰਫ ਗਊਸ਼ਾਲਾ, ਕੁਝ ਅਗਲੇ ਪਿੰਡਾਂ ਦੇ ਹੈ ਵਿੱਚ ਜਿਹੜੇ ਲਾਸਟ ਉੱਤੇ ਜਾਂਦੇ ਕਿ ਨਹੀਂ, ਉਹ ਜਲੰਧਰ ਚ ਪੈ ਜਾਂਦੇ।
ਕੋਈ ਡੰਗਰ ਡੁੰਗਰ ਨਹੀਂ ਅੰਦਰ ਹੋਰ?
ਨਹੀਂ, ਇੱਥੇ ਨਹੀਂ ਕੋਈ ਡੰਗਰ ਬਹੁਤ ਖਾਸ, ਇੱਕ ਦੋ ਚਾਰ ਘਰ ਰਾਤ ਉਹਨਾਂ ਨੇ ਕੀਤੇ ਅਸੀਂ।
ਬਾਕੀ ਜਿਹੜੇ ਸਾਰੀ ਖੇਤੀ ਜਿਹੜੀ ਆ ਇਹਨਾਂ ਦੀ ਇੱਧਰ ਹੀ ਆ ਜ਼ਿਆਦਾ 90।
ਕੋਈ ਨਹੀਂ ਬਾਬਾ ਜੀ, ਇਹ ਸਾਰਾ ਇਹਨਾਂ ਦਾ ਜਿੰਨਾ ਵੀ ਮੁਆਵਜ਼ਾ ਆਪਾਂ ਦੇਵਾਂਗੇ।
ਇਹ ਸਾਰੇ ਇਦਾਂ ਨਾ ਜਿੱਦਾਂ ਆਲੀ ਕਲਾਂ ਹੋ ਗਿਆ, ਆ ਜਿੰਨਾ ਰਕਬਾ ਵਾ, ਬਹੁਤ ਪਿੰਡ ਆ, ਪਤਾ ਸਾਰਿਆਂ ਨੂੰ, ਗਾਮੇਵਾਲ, ਜਾਮੇਵਾਲ।
ਚਾਹੇ ਦਰਿਆ ਦੇ ਵਿੱਚ ਹੈ, ਨਹੀਂ ਨਹੀਂ, ਕਰਾਵਾਂਗੇ ਜੀ ਸਾਰਾ।
ਸਪੈਸ਼ਲ ਹੋਰ ਵੀ ਵਾਲ ਵਿਭਾਗ ਮੰਤਰੀ ਵੀ ਆ ਸਰ। ਇੱਕ ਨਾ ਪਿਛਲੀ ਵਾਰ ਦੇ 2023 ਦੇ ਵਿੱਚ ਨਾ ਸਾਡੇ ਇੱਕ ਹੱਦਬੰਦੀ ਕਰ ਦਿੱਤੀ ਗਈ, ਜੇ ਇੱਕ ਕਿਸਾਨ ਦੇ ਨਾਲ 20 ਕਿੱਲੇ ਮਾਲਕੀ ਹੈ ਨਾ, ਉਹਨੂੰ 5 ਕਿੱਲੇ ਮਾਲਕੀ ਦਾ ਹੀ ਖਰਾਬਾ ਦਿੱਤਾ ਗਿਆ ਸੀ।
ਨਹੀਂ ਨਹੀਂ, ਇਸ ਵਾਰ
ਤੇ ਇੱਕ ਸਾਡੇ ਜ਼ਿਆਦਾਤਰ ਪੈਲੀਆਂ ਨਹੀਂ ਕਾਸ਼ਤਕਾਰ ਗਰਦੌਰੀ ਵਾਲੀਆਂ, ਉਹਨਾਂ ਦਾ ਖਰਾਬਾ ਵੀ ਨਹੀਂ ਹੋਇਆ ਜੀ।
ਸਰਪੰਚ ਸਾਹਿਬ ਨਾਲ ਹੋ ਗਈ ਗੱਲ, ਮੈਂ ਹੁਣੀ ਗੱਲ ਤੁਸੀਂ ਦੇ ਦਿਓ, ਮੰਗ ਪੱਤਰ ਵੀ ਦੇ ਦਿਓ, ਪਰ ਇਸ ਵਾਰ ਤੁਹਾਡਾ ਸਾਰਾ ਜਿੰਨਾ ਵੀ ਨੁਕਸਾਨ ਹੋਇਆ ਸਾਰਾ ਭਰਾਵਾਂਗੇ।
ਸਾਰੇ ਮੰਗ ਪੱਤਰ ਦੇ ਵਿੱਚ ਹਾਂਜੀ ਸਰ।
ਕੋਈ ਸਾਡੇ ਤੋਂ ਨਾ ਬਹੁਤੀਆਂ ਪੰਚਾਇਤਾਂ ਬਣਾਈ ਤਾਂ ਕਿ ਆਪਣੇ ਇਕੱਲਾ ਦੋ ਜੋ ਲਿਖਤਾ ਕੋ ਤੁਹਾਨੂੰ ਪਈ।
ਨਹੀਂ ਨਹੀਂ, ਕੋਈ ਨਹੀਂ ਜੀ, ਆਪਾਂ ਦੇਖੋ ਇੱਕ ਪਿੰਡ ਦਾ ਤੁਸੀਂ ਮਤਾ ਦੇ ਦਿੱਤਾ, ਜੋ ਮੰਗ ਪੱਤਰ ਦੇ ਦਿੱਤਾ, ਅਸੀਂ ਸਾਰਿਆਂ ਦੇ ਕਰਾਵਾਂਗੇ, ਸਾਰਿਆਂ ਦੇ, ਇਕੱਲੇ ਇੱਕ ਦਾ ਨਹੀਂ, ਸਾਰਿਆਂ ਦਾ ਕਰਾਵਾਂਗੇ।
ਠੀਕ ਹੈ, ਧੰਨਵਾਦ।
ਸਰ, ਇੱਕ ਫੋਟੋ ਇਹਦੇ ਨਾਲ ਕਰ
ਆ ਜਾਓ, ਆ ਜਾਓ। ਬਾਬਾ ਜੀ ਲਓ ਫਿਰ।
ਆਓ ਸਰਪੰਚ ਸਾਹਿਬ ਨਾਲ ਆਓ।
ਲਓ ਜੀ, ਮੈਂ ਸਭ
ਹਾਂ, ਕੋਈ ਨਹੀਂ, ਕੋਈ ਨਹੀਂ।
ਬਾਕੀ ਸਰ ਤੁਸੀਂ
ਅਸੀਂ ਨਾਲ ਹੈ ਜੀ, ਹਮੇਸ਼ਾ ਨਾਲ ਹੈ। ਦੇਖੋ, ਉਸ ਦਿਨ ਦੇ ਅਸੀਂ ਇੱਥੇ ਹੀ ਆ। ਬਾਬਾ ਜੀ ਸ਼ੁਰੂ ਤੋਂ ਤੁਹਾਡੇ ਨਾਲ ਆ, ਦੇਖੇ ਜੀ ਕਿੰਨਾ ਚਿਰ।
ਨਹੀਂ, ਬਹੁਤ ਮਦਦ ਕੀਤੀ ਜੀ ਬਾਬਾ ਜੀ ਤੋਂ, ਮਸ਼ੀਨਾਂ ਹਰ
ਇਹਦਾ ਹੱਲ ਪੱਕਾ
ਚੀਮਾ ਸਾਹਿਬ ਉਸ ਦਿਨ ਮੈਂ ਖੁਦ ਇੱਥੇ ਪ੍ਰਸ਼ਾਸਨ ਸਾਰਾ, ਡੀਸੀ ਸਾਹਿਬ ਸਾਰੇ, ਪੁਲਿਸ ਪ੍ਰਸ਼ਾਸਨ ਸਾਰੇ ਮਤਲਬ ਲੱਗੇ ਹੋਏ ਆ ਕਿ ਕਿਸੇ ਦਾ ਨੁਕਸਾਨ ਨਾ ਹੋਵੇ, ਪਰ ਜਦੋਂ ਪ੍ਰਮਾਤਮਾ ਦੇ ਅੱਗੇ ਕੋਈ ਜ਼ੋਰ ਨਹੀਂ ਚੱਲਦਾ ਹੁੰਦਾ।
ਨਹੀਂ ਸਰ, ਅੱਗੇ ਨਾ ਲੱਗੇ ਵੀ ਸਟੱਡੀ ਸਾਹਿਬ ਆਪਣੇ ਨਹਿਰ ਭਾਵ ਉਹਨਾਂ ਅੱਗੇ ਲਾਏ ਆ ਕੁਛ, ਪਰ ਥੋੜੇ ਆ, ਸਾਡੀ ਲੋੜ ਤੋਂ ਦੁਬਾਰਾ ਹੋਰ ਲੱਗਣ।
ਉਹ ਇਹਦਾ ਇੱਕ ਹੋਰ ਮੰਤਰੀ ਸਾਹਿਬ ਨਾਲ ਇਹ ਗੱਲ ਵੀ ਕਰਦੇ ਡੀ ਸਾਹਿਬ, ਇਹ ਆਲੀ ਖੁਰਦ, ਆਲੀ ਕਲਾਂ ਤੇ ਬਾਹੂਪੁਰ, ਤਿੰਨ ਤਿੰਨ ਜਿਹੜੀਆਂ ਹੈਗੀਆਂ ਪੰਚਾਇਤਾਂ ਅੰਦਰ ਆ।
ਬਿਲਕੁਲ।
ਇਹਨਾਂ ਪੰਜਾਂ ਪੰਚਾਇਤਾਂ ਨੂੰ ਅਸੀਂ ਆਪਣੀ ਗ੍ਰਾਂਟ ਦੇ ਵਿੱਚ ਇਹਨਾਂ ਨੂੰ ਕਿਸ਼ਤੀਆਂ ਖਰੀਦਣ ਵਾਸਤੇ
ਇੱਕ ਹੱਥ ਤਿੰਨ ਕਹਿੰਦੇ ਪਿੰਡਾਂ ਦੀ ਇੱਕ ਪੰਜ ਹੋ ਗਏ।
ਨਹੀਂ, ਹੁਣ ਪੰਜ ਪੰਜ ਹੋ ਗਏ। ਪੰਜ ਹੋ ਗਏ, ਪੰਜਾਂ ਨੂੰ ਅਸੀਂ ਇੱਕ ਇੱਕ ਕਿਸ਼ਤੀ ਉਹ ਮਿਲ ਜੇ ਦੂਸਰੀ। ਹਾਂ, ਨਹੀਂ, ਉਹ ਉਹਨਾਂ ਦਾ ਜਿਹੜੇ ਹੈਗੇ ਜਿੰਨੇ ਪਿੰਡ ਐਮਪੀ ਲੈਂਡ ਉਹ ਹੁਣ ਤੁਸੀਂ ਮਤੇ ਇਹਨਾਂ ਕੋਲ ਪਵਾ ਕੇ ਤੁਸੀਂ ਲਾਣੇ
ਠੀਕ ਹੈ।
ਤੇ ਲਿਖਿਆ
ਤੇ ਇਹਨਾਂ ਨੂੰ ਹੁਣੇ ਉੱਥੇ ਲੋੜ ਪੈਂਦੀ ਹੈ ਤਾਂ ਕੋਈ ਪਤਾ ਨਹੀਂ ਉਹ ਆ ਜਾਣ ਹੁਣੇ।
ਬਾਬਾ ਜੀ ਦੀ ਗੱਲ ਹੈ ਨਾ,
ਤੁਸੀਂ ਉਹ ਤੁਸੀਂ ਕਰਨੀ।
ਹਰ ਪਿੰਡ ਨੂੰ ਇੱਕ ਕਿਸ਼ਤੀ ਵੀ ਲੈ ਕੇ ਦੇਣਗੇ ਨਾਲ।
ਇਹ ਪੰਜਾਂ ਪਿੰਡਾਂ ਨੂੰ ਅਸੀਂ ਇਹ ਦੇਵਾਂਗੇ।
ਤੁਸੀਂ ਮਤੇ ਪਾ ਕੇ ਸਰਪੰਚ ਸਾਹਿਬ ਦਿਓ। ਇੱਕ ਇੱਕ ਕਿਸ਼ਤੀ ਬਾਬਾ ਜੀ ਆਪਣੇ ਫੰਡ ਦੇ ਵਿੱਚੋਂ ਇੱਕ ਇੱਕ ਕਿਸ਼ਤੀ ਸਾਰੇ ਪੰਜਾਂ ਪਿੰਡਾਂ ਨੂੰ ਦੇ ਦੇਣਗੇ, ਜਿਹੜਾ ਵਿੱਚ ਜਾਣਾ ਵੀ ਪੈਂਦਾ ਜਾਂ
ਤਾਂ ਕਿਤੇ ਲੋੜ ਹੋਵੇ ਕਿਉਂਕਿ ਉਹ
ਕਦੀ ਵੀ ਲੋੜ ਪਵੇ ਉਹ ਕੰਮ ਆ ਜੂਗੀ।
ਬਾਬਾ ਜੀ ਦਾ ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਪਹਿਲਾਂ ਹੀ ਸਾਡੀ ਬਹੁਤ ਜ਼ਿਆਦਾ ਮਦਦ ਕਰਦੇ।
ਨਹੀਂ, ਸਾਨੂੰ
ਦੋ ਟਾਈਮ ਗੇੜੇ ਜਿਹੜੇ ਆ ਵਰਦੇ ਮੀਂਹ ਵਿੱਚ
ਜਿਹੜੇ ਮੰਤਰੀ ਬਣਾ ਐਮਪੀ, ਉਹ ਵੱਖਰੀ ਗੱਲ ਆ।
ਤੁਹਾਡੀ ਸਮੱਸਿਆ ਕੀ ਹੈ?
ਦੋ ਟਾਈਮ ਜਾਂਦੇ ਰਹੇ ਤੇ ਦੋ ਮਸ਼ੀਨਾਂ ਪਰਸਨਲ ਇੱਕ ਪਾਵਰ ਦੋ ਮਸ਼ੀਨਾਂ ਉੱਥੇ ਚੱਲਦੀਆਂ ਰਹੀਆਂ।
ਚਲੋ ਚਲੋ, ਸੰਗਤ ਦਾ ਜੇ ਮਿਹਨਤ ਕੀਤੀ ਹੈ, ਤੁਸੀਂ ਮਿਹਨਤ ਕੀਤੀ
ਸੰਗਤ ਦੀਆਂ ਹੀ।
ਇਹ ਤੇ ਇੱਥੇ ਮੇਰੇ ਹਲਕੇ 'ਚ ਜਾ ਕੇ ਸਾਹਨੇਵਾਲ ਜਾ ਕੇ ਸੇਵਾ ਕਰ ਰਹੇ ਜੀ, ਉਹਦੇ ਬੁੱਢਾ ਦਰਿਆ ਸਾਰਾ ਸਾਫ਼।
ਸੀ, ਅਸੀਂ ਤੁਹਾਨੂੰ ਦੇਖਣ ਜਾਂਦੇ।
ਬਾਕੀ ਸਰ ਚਲੋ ਇਹ ਤੇ ਹੈਗੇ ਨੇ ਮੁੱਕ ਲਾ ਕੇ, ਅਸੀਂ ਤੇ ਕਹਿੰਦੇ ਵੀ ਸਾਨੂੰ ਸਾਰੇ ਪੰਜਾਬ ਨੇ ਹਮਾਇਤ ਦਿੱਤੀ ਆ, ਕੁਛ ਵੀ ਕਸਰ ਨਹੀਂ ਛੱਡੀ ਆ। ਮੁਲਾਜ਼ਮਾਂ ਨੂੰ ਜਿਹੜਾ ਆਉਂਦਾ ਰਿਹਾ, ਅਸੀਂ ਤੂੰ ਉਦਾਂ ਹੀ ਪਰਸਨਲੀ ਦੇ ਦਿਓ ਸਾਨੂੰ, 2000 ਦੇ ਦਿਓ, 4 ਦੇ ਦਿਓ।
ਨਹੀਂ, ਇਹਨਾਂ ਨੇ ਤਾਰ ਦਿੱਤੀ ਆ।
ਕਿਸੇ ਨੇ ਕਸਰ ਛੱਡੀ ਜੀ।
ਅੱਜ ਕੋਈ ਹੋਰ ਲੋੜ ਜੀ ਇੱਕ ਬਾਬਾ ਜੀ, ਅੱਜ ਕੋਈ ਹੋਰ ਲੋੜ ਹੋਵੇ ਇੱਥੇ?
ਨਹੀਂ ਜੀ, ਹੁਣ ਤਾਂ ਵੀ ਉਹ ਜ਼ਿਆਦਾ ਮਾਲਵੇ ਦੀ ਆ ਜੀ।
ਇਹ ਤੇ ਹੋ ਜਾਊਗਾ ਜੀ, ਕੋਈ ਹੋਰ ਕਿਸੇ, ਕਿਉਂਕਿ ਅਫਸਰ ਪ੍ਰਸ਼ਾਸਨ ਨਾਲ ਹੈ, ਡੀਸੀ ਸਾਹਿਬ ਨਾਲ ਹੈ। ਅੱਜ ਕੋਈ ਇਹ ਚੀਜ਼ ਦੀ ਹੋਰ ਲੋੜ ਹੈ ਦੱਸੋ, ਅੱਜ ਵੀ ਦੋ ਚਾਰ ਦਿਨ ਤੁਹਾਡੇ ਕੋਈ ਹੈਲਪ ਕਰ ਸਕਦਾ।
ਪ੍ਰਦੇਸ਼ ਸਾਹਿਬ, ਇਹ ਨੋਟ ਕਰ ਲਿਓ, ਮੁੜ ਕੇ ਜਿੱਥੇ ਨੋਚਾ ਇਹਨਾਂ ਨੇ ਇਹ ਬੰਦੇ ਕਹਿਣਗੇ ਨਾ, ਉੱਥੇ ਲੱਗਣੀ ਚਾਹੀਦੀ, ਕਿਉਂਕਿ ਅਸਲੀ ਜਿਹੜਾ ਹੈਗਾ ਇਹਨਾਂ ਨੂੰ ਪਤਾ ਹੈ ਕਿ ਸਾਨੂੰ ਖਤਰਾ ਕਿੱਥੇ ਹੈ।
ਜਿਹੜੇ ਤੁਹਾਡੇ
ਇਹ ਜਿਹੜਾ ਹੈਗਾ ਸਾਰਾ ਤੁਸੀਂ ਕਰਨਾ, ਮੰਤਰੀ ਸਾਹਿਬ ਵੀ ਖੜੇ ਆ।
ਡੀਆਰਓ ਆ ਗਿਆ।
ਡੀਆਰਓ ਆ ਗਏ।
ਪਤਾ ਹੀ ਆ ਮੁੰਡੇ।
ਇੱਕ ਬਾਬਾ ਜੀ, ਇਹਨਾਂ ਦੀ ਮੰਗ ਦੇ ਉੱਤੇ ਇੱਕ ਸਪੈਸ਼ਲ ਗਦਾਵਰੀ ਵਾਸਤੇ ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਲਾਤਾ ਉਹਨੂੰ ਵੱਧ ਠੀਕ ਠੀਕ ਠੀਕ। ਉਹ ਐਕਸਟਰਾ ਜਿੰਨੀ ਦੇਰ ਸਪੈਸ਼ਲ ਗਦਾਵਰੀ ਨਹੀਂ ਹੋ ਜਾਂਦੀ, ਇੱਥੇ ਰਹਿ ਕੇ ਸਾਰਾ ਇਕੱਲੇ ਇਕੱਲੇ ਦਾ ਕਰਾ ਕੇ ਉਨੀ ਦੇਰ ਇੱਥੇ ਰਹੂਗਾ, ਡੀਸੀ ਸਾਹਿਬ ਦੀ ਪੂਰੀ ਹੈਲਪ ਕਰੂਗਾ ਨਾਲ।
ਠੀਕ।
ਇਹ ਡੀਸੀ ਸਾਹਿਬ ਹੋਰ
ਨਾ ਜੋ ਬਾਬਾ ਜੀ ਉਹਨਾਂ ਨੂੰ ਜੀਓਗ੍ਰਾਫੀਕਲੀ ਪਤਾ ਨਾ, ਉਹ ਕਿਸੇ ਅਫਸਰ ਨੂੰ ਜਾਂ ਹੋਰ ਕਿਸੇ ਨੂੰ ਨਹੀਂ
ਹਾਂਜੀ ਹਾਂਜੀ ਅਸੀਂ ਤਾਂ ਹੀ ਨਾਲ ਲੱਗੇ ਜੀ, ਇਹਨਾਂ ਦੇ ਚਰਨਾਂ 'ਚ।
ਕਿਉਂਕਿ ਇਹਨਾਂ ਨੂੰ ਸਾਰਾ ਪਤਾ ਵਾ ਕਿੱਥੋਂ ਕਿੱਦਾਂ ਇਹਦੀ ਖਲਾਈ ਹੋਣੀ ਚਾਹੀਦੀ, ਕਿਸ ਤਰ੍ਹਾਂ ਸਿਸਟਮ ਆ।
ਜੀ ਇੱਕੋ ਦਰਿਆ, ਬਾਕੀ ਕਿਤੇ ਦੋ ਹੋ ਜਾਂਦੇ, ਕਦੀ ਤਿੰਨ ਹੋ ਜਾਂਦੇ ਆ ਜੀ। ਤੇ ਉੱਥੋਂ ਪਾਣੀ ਬੜੇ ਆਰਾਮ ਨਾਲ ਲੰਘ ਰਿਹਾ। ਤੇ ਜੇ ਬਾਬਾ ਜੀ ਦੀ ਸਹਾਇਤਾ ਲੈ ਕੇ ਇਹਨਾਂ ਦੀ ਸੇਵਾ ਹੀ ਲਾ ਦਿੱਤੀ ਜਾਵੇ।
ਉਹ ਅਸੀਂ ਤਾਂ ਲੱਗੇ ਹੋਏ ਤੁਹਾਡੇ ਨਾਲ ਹੀ ਆ।
ਬਾਬਾ ਜੀ ਸ਼ੁਰੂ ਤੋਂ ਲੱਗੇ ਹੋਏ ਆ ਜੀ, ਹੁਣ
ਐ ਤਾਂ ਸਰਕਾਰ ਨਾਲ
ਹਾਂਜੀ,
ਵੀ
ਕੋ ਆਪਾਂ ਲਵਾਂਗੇ, ਆਪਾਂ ਤਾਂ ਨਾਲ ਹੈਗੇ ਆ
ਨਹੀਂ ਫਿਰ ਗਵਰਨਮੈਂਟ ਦਾ ਕੰਮ ਹੁੰਦਾ ਨਾ ਜੀ ਵੀ ਅੜਚਣਾ ਪੈਣੀਆਂ, ਉਹ ਨਾ ਪੈਣ।
ਮੈਂ ਕਿਹਾ ਜੀ ਹੁਣ ਅਸੀਂ, ਮੈਂ ਵੀ ਨਾਲ ਆ ਕੇ ਬਾਬੇ ਦੇ ਨਾਲ ਲੈ ਕੇ ਆਪਾਂ ਸਾਰਾ ਕਰਾ ਕੇ ਦਾਂਗੇ।
ਹਾਂਜੀ, ਠੀਕ ਹੈ ਜੀ,
ਅਗਲੀ ਪ੍ਰਮਾਤਮਾ ਸੁੱਖ ਰੱਖੇ, ਅਗਲੀ ਵਾਰ ਇਦਾਂ ਨਹੀਂ ਹੋਊਗਾ।
ਠੀਕ ਹੈ ਜੀ।
ਹੁਣ ਜਿਹੜਾ ਹੁਣ ਪਰਮਾਤਮਾ ਦੀ ਮਾਰ ਕੇ ਅਸੀਂ ਕੁਛ ਜਿੰਨਾ ਕੁ ਅਸੀਂ ਦੇਖਦੇ ਵੱਧ ਤੋਂ ਵੱਧ ਜਿਹੜਾ ਨੁਕਸਾਨ ਉਹ ਅਸੀਂ ਭਰਾਂਗੇ।
ਚਲੋ ਹੁਣ ਜਿਹੜਾ ਹੋ ਗਿਆ ਉਹ। ਹਾਂਜੀ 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 ਹਾਂਜੀ,
ਸੋ ਤੁਸੀਂ ਸਾਨੂੰ ਸੇਵਾਦਾਰ ਬਣਾਇਆ, ਅਸੀਂ ਸੇਵਾ ਲਈ ਖੜੇ ਹਾਂ।
Thank you ਬਹੁਤ ਬਹੁਤ।
ਚਲਿਏ ਅਗਲੇ ਪਿੰਡ ਜਾਣਾ।
ਠੀਕ ਸਾਹਿਬ, ਇੱਕ ਬੇਨਤੀ ਆ, ਤੁਰੰਤ ਹੀ ਕਰਨ ਵਾਲਾ ਕੰਮ ਆ। ਇੱਧਰ ਨਾ ਜਦੋਂ ਪਾਣੀ ਹੋ ਜਾਂਦਾ, ਇੱਧਰ ਸੇਮ ਹੋ ਜਾਂਦੀ ਆ, ਉਹਦੇ ਵਾਸਤੇ ਇੱਕ ਟਰਾਂਸਫਾਰਮ ਜਾਂ ਇੱਕ ਜਾਂ ਦੋ ਸਾਨੂੰ ਲਾਉਣੇ ਪੈਂਦੇ ਆ। ਅੱਗੇ ਅਸੀਂ ਆਪ ਹੀ ਤਾਰਾਂ ਖਿੱਚ ਖਿੱਚ ਕੇ ਲਾਉਣੇ ਆ ਤੇ ਵੱਡੇ ਟਿਊਬ ਪੰਪ ਜਿਹੜੇ ਉਹ ਪੱਕੇ ਲਾਏ ਜਾਣ। ਹਰ ਵਾਰੀ ਅਸੀਂ ਆਪਦੇ ਮਤਲਬ ਤੌਰ ਤੇ ਲਾਉਣੇ ਜਾਂ ਬਾਬਾ ਜੀ ਸਾਡੀ ਸਹਾਇਤਾ ਕਰਦੇ ਜਾਂ ਖਾਲਸਾ
ਉਹ ਲਵਾ ਦੇਣ, ਉਹ
ਮੈਂ ਕਰਦਾ
ਵਾਲੇ, ਤੇ ਉਹ ਜ਼ਰੂਰੀ ਹੈ ਜੀ।
ਕਰਾ ਦਿੰਦੇ।
ਉਹ ਅੱਜ ਹੀ ਮਤਲਬ ਕਰ ਸ਼ੁਰੂ ਕੀਤੇ ਜਾਣ, ਕਿਉਂਕਿ ਇੱਧਰਲੀਆਂ ਫਸਲਾਂ ਵੀ ਖਰਾਬ ਹੋ ਜਾਂਦੀਆਂ ਜੀ।
ਤੇ ਉਹ ਨਾ ਜਦੋਂ ਇੱਧਰ ਪਾਣੀ ਖੜ ਗਿਆ ਤੇ ਉਧਰਲੇ ਬੰਨੇ ਸੇਮ ਚੱਲ ਜਾਂਦੀ ਹੈ ਥੱਲੇ ਦੀ, ਤੇ ਉਹ ਪਾਣੀ ਫਿਰ ਇੱਧਰ ਤੇ ਪਾਣੀ ਹੈਗਾ ਹੈਗਾ, ਉਹ
ਜੀ ਬਾਬਾ ਜੀ।
ਸਰ ਉਹ ਪਰਵਾਨੇ ਲੱਗੀਆਂ ਵਾ, ਪਰਵਾਨੇ ਕੱਟਣਾ ਬੰਦ ਨਹੀਂ
ਬਾਹਰਲਾ ਬੀਜਿਆ ਜਾਂਦਾ।
ਪਰਵਾਨਾ ਲੱਗਿਆ ਇੱਕ,
ਉਹ ਇਦਾਂ ਸਾਡੇ ਲਵਾ
ਇਹ ਇੱਥੇ ਹੈ ਨਹੀਂ, ਇਹ ਇੱਥੇ ਆਣ ਕੇ ਵੀ ਖੜਦਾ ਕਿਉਂਕਿ ਢਾਲ ਇੱਧਰਲੇ ਬੰਨੇ
ਬਿਲਕੁਲ ਲੱਗੇ।
ਨਹੀਂ ਹੋ ਜੀ,
ਹੁੰਦੀ ਹੈ।
ਹਾਂ ਲੱਗੀਆਂ ਉੱਥੇ।
ਹੈਗੀ ਹੈ
ਉਹ ਬਸ ਉਹ ਚੀਜ਼ ਇੱਥੇ ਬਣਾ ਦਿਓ।
ਕਰਵਾ ਦਿੰਦੇ।
ਠੀਕ ਹੈ ਜੀ,
ਠੀਕ ਹੈ।
ਠੀਕ ਹੈ ਜੀ, ਕੋਈ ਨਹੀਂ, ਅਸੀਂ ਨਾਲ ਹੈ ਜੀ।
ਜੀ ਹਾਂ ਜੀ, ਜੀ ਹਾਂ,
ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਆ, ਸਰਕਾਰ ਨਾਲ ਹੈ, ਪ੍ਰਸ਼ਾਸਨ ਨਾਲ ਹੈ, ਤੁਹਾਡਾ ਸਾਰਾ ਨੁਕਸਾਨ ਅਸੀਂ ਭਰਾਂਗੇ।
ਠੀਕ ਹੈ ਜੀ, ਠੀਕ ਹੈ ਸਰ, ਠੀਕ ਹੈ ਸਰ।
ਘਬਰਾਉਣ ਦੀ ਲੋੜ ਨਹੀਂ ਹੈ। ਜੋ ਹੁਣ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲ ਸਕਦਾ, ਪਰ ਕਿਸੇ ਗੱਲ ਦੀ ਕਿਸੇ ਦੀਆਂ ਗੱਲਾਂ ਮਗਰ ਆਉਣ ਦੀ ਲੋੜ ਨਹੀਂ।
ਨਹੀਂ
ਅਸੀਂ ਖੁਦ, ਮੈਂ ਰੈਵਨਿਊ ਮਿਨਿਸਟਰ ਹਾਂ, ਮੇਰੇ ਨਾਲ ਬਾਬਾ ਜੀ ਸੰਤ ਸੀਚੇਵਾਲ ਜੀ ਸਾਡੇ ਰਾਜ ਸਭਾ ਮੈਂਬਰ ਵੀ ਨੇ ਇੱਥੋਂ ਦੇ। ਦੇਖੋ ਇੱਥੋਂ ਦੇ ਕੀ ਪੂਰੇ ਦੇਸ਼ ਦੀ ਸੇਵਾ ਕਰ ਰਹੇ ਨੇ। ਸਾਹਨੇਵਾਲ 'ਚ ਜਾ ਕੇ ਬੁੱਢਾ ਦਰਿਆ ਤੱਕ ਇਹਨਾਂ ਨੇ ਸਾਫ਼ ਕਰਤਾ ਤੇ ਨਾਲ ਹੋ ਕੇ ਅੱਜ ਹਰ ਪਿੰਡ ਨੂੰ ਇੱਕ ਇੱਕ ਕਿਸ਼ਤੀ ਜਿਹੜੀ ਹੈ ਉਹ ਤੁਹਾਨੂੰ ਨਾਲ ਹੋ ਕੇ ਦੇ ਜਾਣਗੇ ਬਾਬਾ ਜੀ ਆਪਣੇ ਫੰਡ ਦੇ ਵਿੱਚੋਂ। ਜਿਹੜਾ ਨੁਕਸਾਨ ਹੋਇਆ ਉਹ ਅਸੀਂ, ਸਾਡੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਭੇਜਿਆ, ਉਹਨਾਂ ਦੇ ਹੁਕਮਾਂ ਅਨੁਸਾਰ ਆਇਆ ਤੇ ਵਾਅਦਾ ਹੈ ਤੁਹਾਡੇ ਨਾਲ ਵੀ ਜਿਹੜਾ ਸਾਰਾ ਨੁਕਸਾਨ ਹੈ ਇੱਕ ਸਪੈਸ਼ਲ ਗਦਾਵਰੀ ਵਾਸਤੇ ਹੁਕਮ ਦੇ ਦਿੱਤੇ ਸਾਰੇ ਜ਼ਿਲ੍ਹਿਆਂ 'ਚ, ਇੱਕ ਡੀਆਰਓ, ਇੱਕ ਨਾਇਬ ਤਹਿਸੀਲਦਾਰ ਸਪੈਸ਼ਲ ਲਗਾ ਦਿੱਤਾ ਕਿ ਨਾਲ ਦੀ ਨਾਲ ਸਪੈਸ਼ਲ ਗਦਾਵਰੀ ਕਰਕੇ ਜਿਹੜਾ ਤੁਹਾਡਾ ਮੁਆਵਜ਼ਾ ਨਾਲ ਦੀ ਨਾਲ ਤੁਹਾਨੂੰ ਸਾਰਿਆਂ ਨੂੰ ਮਿਲੇਗਾ। ਕਿਸੇ ਗੱਲੋਂ ਵੀ ਘਬਰਾਉਣ ਦੀ ਲੋੜ ਨਹੀਂ। ਹੁਣ ਜੇ ਕਿਸੇ ਦੀ ਕੋਈ ਹੋਰ ਨੁਕਸਾਨ ਹੁੰਦਾ ਤੇ ਉਹ ਨਾਲ ਹੋ ਕੇ ਸਾਰੇ ਇੱਕ ਦੂਜੇ ਦੀ ਆਪਾਂ ਹੈਲਪ ਕਰ ਰਹੇ ਹਾਂ ਪੰਜਾਬੀ ਸਾਰੇ ਹੀ। ਤੇ ਜੇ ਕੋਈ ਜ਼ਿਆਦਾ ਲੋੜਵੰਦ ਹੋਵੇ, ਤੁਸੀਂ ਪ੍ਰਸ਼ਾਸਨ ਨੂੰ ਨੰਬਰ ਜਾਰੀ ਕੀਤੇ ਗਏ ਆ, ਡੀਸੀ ਸਾਹਿਬ ਖੁਦ ਨਾਲ ਹੈ, ਸਾਰੇ ਅਫਸਰ ਸਾਹਿਬਾਨ ਨਾਲ ਹੈ, ਤੇ ਤੁਸੀਂ ਸਾਰਾ ਕੋਈ ਵੀ ਲੋੜ ਹੈ ਸਾਨੂੰ ਤੁਸੀਂ ਸਹਾਇਤਾ ਵਾਸਤੇ ਸਾਨੂੰ ਤੁਸੀਂ ਹੁਕਮ ਲਾ ਸਕਦੇ ਹੋ, ਅਸੀਂ ਤੁਹਾਡੀ ਸੇਵਾ ਲਈ ਖੜੇ ਹਾਂ। ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ ਜੀ ਹਾਂ ਜੀ, ਜੀ ਹਾਂ।
ਸਤਿ ਸ੍ਰੀ ਅਕਾਲ।
ਕੁਦਰਤ ਨੇ ਐਦਾਂ ਕੀਤਾ ਕਿ ਮਤਲਬ ਮੈਨੂੰ 4.5 ਮਿੰਟ ਵਿੱਚ ਇਹ ਨਹੀਂ ਸਮਝ ਆਈ ਕਿ ਸਾਡੀ 20 ਦਿਨ ਦੀ ਜਿਹੜੀ ਤਪੱਸਿਆ ਸੀ ਉਹਨੂੰ ਕੀ ਹੋ ਗਿਆ, ਕਿਉਂ ਐਡੀ ਜਲਦੀ ਕੁਦਰਤ ਨੇ ਐਡਾ ਖਾਤੇ ਕਹਿ ਢਾਤਾ।
ਹਾਂਜੀ
ਤੇ ਫਿਰ ਮੈਨੂੰ ਉਹ ਕਹਿਣਾ ਪਿਆ ਕਿ ਵਾਹਿਗੁਰੂ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਹਾਂਜੀ ਹਾਂਜੀ ਹਾਂਜੀ।
ਉੱਥੇ ਮੈਂ ਜਜ਼ਬਾਤੀ ਹੋ ਗਿਆ ਹਾਂ ਸਰ। ਹੁਣ ਉਹ ਗੱਲ ਆਪਾਂ ਜੇ ਆਪਾਂ ਉਹੀ ਕਰੀ ਜਾਈਏ ਨਾ, ਉਹ ਚ ਨਹੀਂ ਕੋਈ ਗੱਲ, ਗੱਲ ਆਪਾਂ ਗਾਂਹ ਦੀ ਕਰਨੀ ਸਰ।
ਨਹੀਂ ਨਹੀਂ, ਦੇਖੋ ਦੇਖੋ
ਹੁਣ ਤੁਸੀਂ ਆਏ ਆ ਖੁਦ ਆਮ ਆਦਮੀ ਪਾਰਟੀ ਦੇ ਨਾਲ, ਚਲੋ ਵੋਟਾਂ ਪਵਾਈਆਂ ਇਹ ਏਰੀਏ ਚੋਂ ਸਰ ਨਹੀਂ ਜਿੱਤੇ, ਚਲੋ ਕੋਈ ਨਾ, ਹਾਂਜੀ, ਤੇ ਬੇਨਤੀ ਹੁਣ ਸਾਡੀ ਤੇ ਇਹ ਆ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਨਹੀਂ ਨਹੀਂ, ਦੇਖੋ ਅਸੀਂ ਤੁਹਾਡਾ, ਹਾਂਜੀ। ਦੇਖੋ, ਅਸੀਂ ਸਪੈਸ਼ਲ ਤਾਂ ਹੀ ਇੱਥੇ ਰਹਿ ਰਹੇ ਹਾਂ ਉਸ ਦਿਨ ਦੇ। ਚੀਮਾ ਸਾਹਿਬ ਇੱਥੇ ਆ, ਸਾਡੇ ਬਾਬਾ ਜੀ ਸੰਤ ਸੀਚੇਵਾਲ ਜੀ, ਇਹਨਾਂ ਨੇ ਦੋ ਮਸ਼ੀਨਾਂ ਲਾ ਰੱਖੀਆਂ ਸੀ ਉਸੇ ਬੰਨ੍ਹ ਦੇ ਉੱਤੇ ਵੀ ਕੰਟੀਨਿਊ ਨਾ ਕੋਈ ਵੀ ਜਿਹੜੀ ਇਹ ਮਾਰ ਪਈ ਨਾ ਪੈ ਸਕੇ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ।
ਨਹੀਂ, ਬਹੁਤ ਮਿਹਨਤ ਕੀਤੀ ਇਹਨਾਂ ਸਾਰਿਆਂ ਨੇ।
ਬਹੁਤ ਤੁਸੀਂ ਸਾਰਿਆਂ ਨੇ।
ਮੁਆਵਜ਼ੇ ਦਾ ਜੀ ਅੱਗੇ ਇਸ ਤਰ੍ਹਾਂ ਹੋਇਆ ਸੀ, ਮੁਆਵਜ਼ੇ ਦਾ ਇਸ ਤਰ੍ਹਾਂ ਹੋਇਆ ਜੀ, ਇਸ ਤਰ੍ਹਾਂ ਮਾਲਕੀ ਪੈਲੀ ਦਾ ਦੇਤਾ, ਮਤਲਬ 5 ਕਿੱਲਿਆਂ ਦਾ ਤੇ ਗਰਦਾਵਰੀ ਦੇ ਆਧਾਰ ਤੇ।
ਹਾਂਜੀ, ਨਹੀਂ, ਹੁਣ ਇਸ ਵਾਰ ਸੁਣੋ, ਮੇਰੀ ਸੁਣੋ, ਸਰਪੰਚ ਸਾਹਿਬ ਮਿਲ ਕੇ ਆਏ ਆ।
ਕਿਹਾ ਸਾਰਿਆਂ ਨੂੰ ਮਿਲੂਗਾ ਜਿਹੜੇ ਅਸੀਂ ਉਦੋਂ ਵੀ
ਸੁਣੋ, ਸਰਪੰਚ ਸਾਹਿਬ ਮਿਲ ਕੇ ਆਏ ਆ, ਇਹ ਨਾਲ ਸੀਗੇ ਸਾਰੀ ਤੁਹਾਡੀ
ਹਾਂਜੀ
ਜੇ ਦਾ ਜਿਹੜਾ ਜਿਹੜਾ ਵਾਹੁੰਦਾ ਉਹਨੂੰ ਮਿਲੇ।
ਗਰਦਾਵਰੀ ਦਾ।
ਹਾਂਜੀ, ਵੀਡੀਓ ਬਣਾ ਲਾ
ਸਰਪੰਚ ਸਾਹਿਬ ਆ ਗਏ ਆ, ਉੱਥੇ ਮਿਲ ਕੇ ਆਏ ਆ। ਇਹ ਤੁਹਾਨੂੰ ਸਪੈਸ਼ਲ ਗਰਦਾਵਰੀ ਦੇ ਹੁਕਮ ਅਸੀਂ ਦੇ ਦਿੱਤੇ ਹੋਏ ਅਫਸਰਾਂ ਨੂੰ, ਡੀਸੀ ਸਾਹਿਬ ਨਾਲ ਹੈ।
ਜੀ ਸਰ।
ਸਾਰਾ ਮੁਆਵਜ਼ਾ ਚਾਹੇ ਅੰਦਰ ਹੈ ਚਾਹੇ ਬਾਹਰ ਹੈ, ਜਿਹੜਾ ਵਾਹੁੰਦਾ ਉਹਨੂੰ ਹੀ ਮਿਲੂਗਾ। ਕਿਸੇ ਦਾ ਜਿਹੜਾ ਦੇਖੋ ਪਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ, ਪਰ ਆ ਤੁਹਾਡੇ ਪਿੰਡ ਵੱਲੋਂ 20 ਦਿਨ ਦੀ ਕੰਟੀਨਿਊ ਤੁਸੀਂ ਮਿਹਨਤ ਕਰ ਰਹੇ ਸੀ, ਚਲੋ ਨਹੀਂ ਜ਼ੋਰ ਚੱਲਿਆ, ਪਾਣੀ ਇੰਨਾ ਜ਼ਿਆਦਾ ਵੱਧ ਗਿਆ, ਪਰ ਫਿਰ ਵੀ ਬੜੀ ਹਿੰਮਤ ਤੁਸੀਂ ਦਿਖਾਈ।
ਜੀ ਸਰ।
ਪਰ ਤੁਹਾਡੇ ਨਾਲ ਵਾਅਦਾ ਹੈ ਕਿ ਜਿਹੜਾ ਇੱਕ ਇੱਕ ਰੁਪਏ ਜਿਹੜਾ ਨੁਕਸਾਨ ਹੋਇਆ, ਜਿਹੜਾ ਮੁਆਵਜ਼ਾ ਤੁਹਾਨੂੰ ਜ਼ਰੂਰ ਮਿਲੂਗਾ। ਜਿਹੜਾ ਵਾਹ ਰਿਹਾ ਉਹ ਜਿਹਨੇ ਫਸਲ ਬੀਜੀ ਹੈ ਉਹਨੂੰ ਮਿਲੂਗਾ।
ਕਮ ਸੇ ਕਮ ਸਰ 20,000 ਰੁਪਈਆ।
ਸਰ, ਇੱਕ ਬੇਨਤੀ ਹੋਰ ਆ ਜੀ, ਇਹ ਜਦੋਂ ਆ ਇੱਧਰ ਪਾਣੀ ਜਮ੍ਹਾਂ ਹੋ ਗਿਆ ਨਾ, ਇੱਧਰ ਸੇਮ ਬਹੁਤ ਹੋ ਜਾਂਦੀ ਆ ਸਾਡੇ ਆਹ ਪਿੰਡ ਦੇ ਵਿੱਚ ਆਲੀ ਖੁਰਦ ਚ, ਉਹਦੇ ਵੱਡੇ ਪੰਪ ਲੱਗ ਜਾਣ, ਹੁਣ ਤੋਂ ਮਨਜ਼ੂਰੀ ਮਿਲ ਜੇ, ਪੰਪ ਲੱਗ ਜਾਣ।
ਹਾਂਜੀ ਹਾਂਜੀ ਹਾਂਜੀ, ਜਿਹੜੇ ਪਿੱਛੇ ਉਹ ਕਹਿ ਰਹੇ ਸੀ ਉਹ
ਜੀ ਸਾਹਿਬ ਸੇਮ ਹੀ ਪ੍ਰੋਬਲਮ ਹੈ, ਕਹਿਤਾ ਉਹਦਾ
ਹਾਂਜੀ ਹਾਂਜੀ,
ਇਹ ਕਹਿਤਾ ਜੀ, ਆਹ
ਕਹਿਤਾ
ਤੁਹਾਨੂੰ ਪਤਾ ਸਰ ਸਾਹਿਬ, ਚੀਮਾ ਸਾਹਿਬ ਨੂੰ ਪਤਾ ਜੀ।
ਦੇਖੋ ਇੱਧਰ ਜਿਹੜਾ ਪਾਣੀ ਹੈ ਦੇਖ ਲਓ ਮਾੜਾ ਜਿਹਾ। ਦੇਖੋ ਇੱਧਰ ਹੋ ਜਾਓ, ਇੱਧਰ ਹੋ ਜਾਓ, ਸਾਈਡ ਤੋਂ, ਸਾਈਡ ਤੋਂ।
ਕਾਫੀ ਜਿਹੜੀ ਆ ਉੱਡੀ ਹੋਈ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਜਿਹੜਾ ਸਾਰਾ ਇਹ ਜਿਹੜਾ ਤੁਸੀਂ ਕਿੱਥੇ ਹੋ ਸਾਹਮਣੇ?
ਟ੍ਰਾਂਸਫਾਰਮ ਲੱਗ ਜੂਗਾ, ਮੋਟਰ ਲੱਗ ਜਾਊ।
ਇਹ ਸਰ ਇਹਨਾਂ ਇਹਨਾਂ ਦਰਖਤਾਂ ਦੇ ਵਿੱਚੋਂ ਟੁੱਟਾ ਇਹ ਉਹ ਐਡਵਾਂਸ ਬੰਨ ਤੇ ਉੱਤੇ ਅਸੀਂ ਲਗਾਤਾਰ ਮਤਲਬ ਕੋਸ਼ਿਸ਼ ਕਰ ਰਹੇ ਹਾਂ ਸਰ ਵੀ, ਕਿਉਂਕਿ ਸਰ ਜਦੋਂ ਮੈਂ ਉਹ ਧਾਹ ਮਾਰੀ ਮੈਨੂੰ ਦੀਦਾ ਸੀ ਕਿ ਇੱਥੋਂ ਦੇ ਜੰਮੇ ਪਲੇ ਆ ਵੀ ਮੈਨੂੰ ਇਹ ਮੇਰੀ ਧਾਹ ਦੇ ਵਿੱਚ ਇਹ ਸੀ ਕਿ 35 ਪਿੰਡ ਮੇਰੇ ਖਰਾਬ ਹੋ ਜਾਣੇ ਆ।
ਅੱਛਾ,
ਅੱਜ ਕਿਤੇ ਇੰਨਾ ਕੁ ਰੁਕ ਜਾਵੇ, ਰੁਕ ਜਾਵੇ, ਰੁਕ ਜਾਵੇ, ਨਹੀਂ ਰੁਕਿਆ ਜੀ ਸਰ। ਥੱਲਿਓਂ 40 ਫੁੱਟ ਪਿਆ, ਉਹਨੇ ਮੁੱਦਾ ਕਰਕੇ ਰੱਖਤਾ ਸਭ ਕੁਝ 4 ਮਿੰਟਾਂ ਦੇ ਵਿੱਚ।
ਜਦੋਂ ਦੇ ਸੁਲਤਾਨਪੁਰ ਦੇ ਵਿੱਚ ਹੜ੍ਹ ਆਏ ਹੋਏ ਆ, ਉਹ ਵੀ ਆਪਣੀ ਕਮਾਨ ਜਿਹੜੀ ਆ ਲਗਾਤਾਰ ਸੰਭਾਲੇ ਹੋਏ ਆ। ਗੱਲਬਾਤ ਕਰਾਂਗੇ, ਇੱਥੇ ਸਾਡੇ ਨਾਲ ਮੌਜੂਦ ਆ ਮੰਤਰੀ ਸਾਹਿਬ। ਮੰਤਰੀ ਸਾਹਿਬ, ਕਪੂਰਥਲੇ ਦੇ ਵਿੱਚ ਤੁਸੀਂ ਅੱਜ ਆਏ ਹੋ, ਸੁਲਤਾਨਪੁਰ ਏਰੀਆ ਕਾਫੀ ਭਾਰੀ ਨੁਕਸਾਨ ਜਿਹੜਾ ਉਹ ਹੋ ਰਿਹਾ, ਕੀ ਕਹੋਗੇ
ਪਹਿਲਾਂ ਅਸੀਂ ਅੱਜ ਨਹੀਂ ਆਏ ਸੀ, ਕਾਫੀ ਦਿਨਾਂ ਦੇ ਇੱਥੇ ਹੀ ਚੱਲਦੇ ਆ ਕੰਟੀਨਿਊ।
ਜੀ?
ਇੱਥੇ ਮੇਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਡਿਊਟੀ ਲਗਾਈ ਹੋਈ ਹੈ, ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਆ। ਦੇਖੋ ਹੁਣ ਅੱਜ ਆਲੀ ਖੁਰਦ ਆਲੀ ਕਲਾਂ ਦਾ ਜਿਹੜਾ ਰਾਤ ਸਾਡੇ ਭਰਾ ਨੇ ਵੀਡੀਓ ਪਾਈ, ਨਾਲ ਹੀ ਦੇ ਨਾਲ ਅਸੀਂ ਅੱਜ ਇੱਥੇ ਪਹੁੰਚੇ ਹਾਂ, ਕਿਉਂਕਿ ਉਹ ਵੀਡੀਓ ਦਾ ਦਰਦ ਇਹੋ ਜਿਹਾ ਸੀਗਾ ਕਿ ਜਿਹੜਾ ਦੇਖ ਕੇ ਹਰ ਇੱਕ ਬੰਦੇ ਦੀਆਂ ਅੱਖਾਂ 'ਚ ਹੰਝੂ ਆਏ ਆ ਕਿ ਇੰਨੀ ਮਿਹਨਤ ਦੇ ਬਾਵਜੂਦ 20 ਦਿਨ ਪੂਰੇ ਪਿੰਡ ਨੇ, ਪੂਰੀ ਪੰਚਾਇਤ ਨੇ, ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ, ਬਾਬਾ ਜੀ ਟੀਮ ਨੂੰ ਨਾਲ ਲੈ ਕੇ, ਬਾਬਾ ਜੀ ਦੀਆਂ ਮਸ਼ੀਨਾਂ ਨਾਲ ਸੀ, ਸਾਡੇ ਸੰਤ ਸੀਚੇਵਾਲ ਜੀ ਨਾਲ ਖੜੇ ਨੇ, ਪਰ ਉਹ ਬੰਨ ਫਿਰ ਵੀ ਜੋ ਪਾਣੀ 1 ਲੱਖ ਕਿਊਸਕ ਤੱਕ ਦੇ ਬਚਾਅ ਹੁੰਦਾ ਰਿਹਾ, ਜਦੋਂ ਪਾਣੀ ਉਸ ਤੋਂ ਵੱਧ ਗਿਆ ਉਹ ਬੰਨ ਨੂੰ ਨਹੀਂ ਬਚਾ ਪਾਏ। ਪਰ ਦੇਖੋ ਮੈਂ ਅੱਜ ਇੱਥੇ ਪਹੁੰਚਿਆ ਇਸ ਪਿੰਡ ਦੇ ਵਿੱਚ, ਇਹ ਆਲੀ ਖੁਰਦ, ਆਲੀ ਤਕਰੀਬਨ ਜਿਹੜਾ ਏਕੜ ਜ਼ਮੀਨ ਦਾ ਨੁਕਸਾਨ ਹੋਇਆ, ਜਿਹੜਾ ਵੀ ਕਾਸ਼ਤਕਾਰ ਜਿਹੜਾ ਵਾਹ ਰਿਹਾ ਸੀ, ਉਹਨੂੰ ਇਹਦਾ ਮੁਆਵਜ਼ਾ ਅਸੀਂ ਸਾਰਾ ਦੇਵਾਂਗੇ। ਸਪੈਸ਼ਲ ਗਰਦਾਵਰੀ ਦੇ ਹੁਕਮ ਅਸੀਂ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਕਾਰਨ ਨੁਕਸਾਨ ਹੋਇਆ, ਸਾਰਿਆਂ 'ਚ ਸਪੈਸ਼ਲ ਗਰਦਾਵਰੀ ਦੇ ਹੁਕਮ ਦਿੱਤੇ ਹੋਏ ਆ। ਸੋ ਪ੍ਰਸ਼ਾਸਨ ਨਾਲ ਹੈ, ਡੀਸੀ ਸਾਹਿਬ ਨਾਲ ਹੈ। ਜਿਹੜੇ ਜਿਹੜੇ ਵੀ ਜਿਹੜੇ ਘਰ ਅੰਦਰ ਰਹਿ ਰਹੇ ਆ, ਉਹਨਾਂ ਦੇ ਨੁਕਸਾਨ ਲਈ ਵੀ ਅਸੀਂ ਖੜ੍ਹੇ ਆ। ਉਹਨਾਂ ਦੇ ਡੰਗਰਾਂ ਤੱਕ ਦਾ ਜਿਹੜਾ ਚਾਰਾ ਵੀ ਸਰਕਾਰ ਵੱਲੋਂ ਮੁਹੱਈਆ ਕਰਵਾ ਰਹੇ ਆ। ਤੇ ਜਿਹੜੀ ਜਦੋਂ ਪਾਣੀ ਥੱਲੇ ਜਾਂਦਾ ਹੈ ਤੇ ਨਾਲ ਦੀ ਨਾਲ ਸਪੈਸ਼ਲ ਗਰਦਾਵਰੀ ਵਾਸਤੇ ਅਸੀਂ ਡੀਆਰਓ, ਨਾਇਬ ਤਹਿਸੀਲਦਾਰ ਵੱਧ ਲਾਤੇ ਆ ਕਿ ਜਿਹੜੇ ਨਾਲ ਦੀ ਨਾਲ ਇਹਨਾਂ ਲੋਕਾਂ ਦੀ ਸਪੈਸ਼ਲ ਗਰਦਾਵਰੀ ਕਰਾ ਕੇ ਸਾਡੇ ਭਰਾ ਨੇ, ਸਾਡੇ ਕਿਸਾਨ ਭਰਾ ਨੇ, ਮਿਹਨਤਕਸ਼ ਲੋਕ ਨੇ, ਇਹਨਾਂ ਦਾ ਨੁਕਸਾਨ ਜਿਹੜਾ ਹੋਇਆ ਜ਼ਰੂਰ ਦੇਵਾਂਗੇ।
ਮੰਤਰੀ ਸਾਹਿਬ, ਕਿੰਨਾ ਕੁ ਨੁਕਸਾਨ ਜਿਹੜਾ ਵਾ ਹੁਣ ਤੱਕ ਹੋ ਚੁੱਕਾ?
ਦੇਖੋ, ਇਹ ਆ ਜਿਹੜਾ ਰਾਤ ਜਿਹੜੇ ਭਰਾ ਨੇ ਵੀਡੀਓ ਪਾਈ ਸੀ, ਇਹ ਪੰਜ ਸੱਤ ਪਿੰਡਾਂ ਦਾ ਜਿਹੜਾ ਆਲੀ ਖੁਰਦ ਤੇ ਆਲੀ ਕਲਾਂ ਦਾ ਜ਼ਿਆਦਾ ਵੀ ਤਕਰੀਬਨ 20,000 ਏਕੜ ਦੇ ਜ਼ਮੀਨ ਸਰਪੰਚ ਸਾਹਿਬ ਨੇ ਦੱਸਿਆ ਕਿ ਨੁਕਸਾਨ ਹੋਇਆ। 20 ਟੋਟਲ ਜਿਹੜਾ 35,000 ਏਕੜ ਜਿਹੜੀ ਜ਼ਮੀਨ ਦਾ ਨੁਕਸਾਨ ਇੱਥੇ ਸੁਲਤਾਨਪੁਰ ਲੋਧੀ 'ਚ ਹੋਇਆ। ਸੋ ਸਾਰੀ ਜਿਹੜਾ ਜਿਹੜਾ ਭਰਾਵਾਂ ਦਾ ਨੁਕਸਾਨ ਹੈ, ਉਹ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੇ ਮੈਨੂੰ ਭੇਜਿਆ, ਬਾਬਾ ਜੀ ਨੇ ਜਦੋਂ ਗੱਲ ਦੱਸੀ ਮੁੱਖ ਮੰਤਰੀ ਸਾਹਿਬ ਨੂੰ, ਤੇ ਅਸੀਂ ਇੱਥੇ ਉਸ ਦਿਨ ਤੇ ਲੱਗੇ ਹੋਏ, ਜਦੋਂ ਦਾ ਪਾਣੀ ਆ ਰਿਹਾ, ਪਾਣੀ ਵਗ ਰਿਹਾ, ਵੱਧ ਰਿਹਾ ਤੇ ਪਾਣੀ ਕੰਟੀਨਿਊ ਵੱਧ ਹੀ ਰਿਹਾ, ਘਟਿਆ ਤੇ ਹੈ ਨਹੀਂ। ਪਰ ਜਿਹੜਾ ਲੋਕਾਂ ਦੀ ਘਰਾਂ ਤੱਕ ਵੀ ਗਏ ਆ ਵੋਟਿੰਗ ਲੈ ਕੇ, ਮੁੱਖ ਮੰਤਰੀ ਸਾਹਿਬ ਖੁਦ ਹੋ ਕੇ ਗਏ ਆ, ਮੈਂ ਉਹਨਾਂ ਦੇ ਨਾਲ ਆਇਆ ਸੀ, ਬਾਬਾ ਜੀ ਨਾਲ ਸੀ। ਤੇ ਜਿਹੜਾ ਵੀ ਨੁਕਸਾਨ ਹੈ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਹੈ। ਨਾਲ ਦੀ ਨਾਲ ਪਾਣੀ ਘਟਦੇ ਸਾਰ ਹੀ ਅਸੀਂ ਸਾਰਿਆਂ ਦਾ ਜਿਹੜਾ ਇਹ ਨੁਕਸਾਨ ਆ ਪੂਰਾ ਕਰਾਵਾਂਗੇ, ਮੁਆਵਜ਼ਾ ਦੇਵਾਂਗੇ। ਤੇ ਨਾਲ ਦੀ ਨਾਲ ਜਿਹੜੇ ਦਰਿਆ ਦੇ ਅੰਦਰ ਹਜੇ ਵੀ ਕੁਝ ਘਰ ਜਿਹੜੇ ਅੰਦਰ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਕਿ ਜ਼ਰੂਰ ਮੋਬਾਈਲ ਰਾਹੀਂ ਤੁਸੀਂ ਵੀ ਦੇਖਦੇ ਹੋਵੋਗੇ। ਆਪਾਂ ਬਹੁਤ ਦੇਖੋ ਅਰਦਾਸਾਂ ਵੀ ਕੀਤੀਆਂ, ਪਰ ਪਾਣੀ ਨਹੀਂ ਘਟ ਰਿਹਾ। ਬੇਨਤੀ ਹੈ ਕਿ ਤੁਸੀਂ ਵੀ ਹੁਣ ਘਰਾਂ ਤੋਂ ਬਾਹਰ ਆ ਜਾਓ। ਪ੍ਰਸ਼ਾਸਨ ਵੱਲੋਂ, ਸਾਡੀ ਸਰਕਾਰ ਵੱਲੋਂ ਪੂਰਾ ਬੰਦੋਬਸਤ ਕੀਤਾ ਗਿਆ ਤੁਹਾਡੇ ਮਾਲ ਡੰਗਰਾਂ ਦਾ ਵੀ, ਨਾਲ ਤੁਹਾਡੇ ਜਾਨਵਰਾਂ ਦਾ ਵੀ, ਤੇ ਤੁਹਾਡਾ ਰਹਿਣ ਦਾ ਵੀ ਬੰਦੋਬਸਤ ਸਾਰਾ ਪ੍ਰਸ਼ਾਸਨ ਵੱਲੋਂ ਅਸੀਂ ਕਰਵਾਇਆ ਗਿਆ। ਸੋ ਬੇਨਤੀ ਹੈ ਕਿ ਹੁਣ ਆਪਾਂ ਜ਼ਿੰਦਗੀ ਨੂੰ ਜਿਹੜਾ ਸਭ ਤੋਂ ਪਹਿਲਾਂ ਬਚਾਈਏ, ਜਿਹੜਾ ਫਸਲਾਂ ਦਾ ਨੁਕਸਾਨ ਹੋ ਗਿਆ ਉਹ ਸਰਕਾਰ ਜ਼ਰੂਰ ਦੇਵੇ।
ਇਹ ਸੀਗੇ ਸਾਡੇ ਨਾਲ ਮੰਤਰੀ ਜਿਹੜੇ।
ਇੱਧਰ ਇਹਦੇ ਪਾਸੇ, ਪਾਣੀ ਵਾਲੇ ਪਾਸੇ ਨਾ ਆਉਣ ਦਿਓ।
ਅੱਛਾ।
ਹਾਂ, ਅਸੀਂ ਸਾਰਾ ਨੁਕਸਾਨ ਪੂਰਾ ਕਰਾਂਗੇ।
ਠੀਕ ਹੈ ਪੁੱਤ।
ਮਾਨ ਸਾਹਿਬ ਨੇ ਭੇਜਿਆ, ਉਹ ਤੁਹਾਡੇ ਨਾਲ, ਅਸੀਂ ਨਾਲ ਆ।
ਚਲੋ ਜੀ, ਠੀਕ ਹੈ।
ਤੁਸੀਂ ਜਿਹੜੀ ਸਰਕਾਰ ਬਣਾਈ ਹੈ ਤੁਹਾਡੇ।
ਤੁਰਿਆ ਨਹੀਂ ਜਾਂਦਾ।
ਨਹੀਂ ਨਹੀਂ, ਧੰਨਵਾਦ।
ਆਪ ਹੀ ਤੁਰਿਆ ਨਹੀਂ ਜਾਂਦਾ।
ਨਹੀਂ ਮਾਤਾ, ਰੈਸਟ ਕਰੋ। ਉਹ ਆ ਟੁੱਟਿਆ ਹੈ?
ਹਾਂ, ਇੱਥੋਂ ਟੁੱਟਿਆ ਤੇ ਸਾਰਾ ਪਾਣੀ ਇੱਥੇ ਆਈਲੈਂਡ ਦੇ ਵਿੱਚ ਜਿਵੇਂ ਸਰ ਹੁਣ ਭਰਿਆ ਹੋਇਆ।
ਹੁਣ ਇੱਥੇ ਕਿੰਨਾ ਕਿੰਨਾ ਪਾਣੀ ਘਰਾਂ ਦੇ ਵਿੱਚ ਕਿੰਨਾ ਥੱਲੇ ਆ?
ਸਰ, ਘਰ ਉਹਨਾਂ ਨੂੰ ਟੱਚ ਕਰ ਗਿਆ ਹੋਣਾ ਪਾਣੀ।
ਘਰਾਂ ਨੂੰ ਟੱਚ ਕਰ ਗਿਆ?
ਹਾਂ, ਹੁਣ ਤਾਂ ਪਾਣੀ ਪਿੱਛੋਂ ਕਾਫੀ ਆ ਰਿਹਾ ਨਾ।
ਬਾਬਾ ਜੀ, ਗਏ ਤਾਂ ਨਹੀਂ ਇੱਥੇ ਘਰਾਂ ਕੋਲ ਦੁਬਾਰਾ? ਆ ਘਰਾਂ ਦੇ ਕੋਲ ਜਾ ਕੇ ਟੱਚ ਕਰ ਗਿਆ ਹੋਇਆ ਪਾਣੀ ਹੁਣ ਤੇ ਨਾਲ?
ਹਾਂ ਹਾਂ ਹਾਂ, ਸਾਰੇ ਇੱਥੇ ਤਾਂ ਸਾਰੇ ਘਰਾਂ 'ਚ ਕੁਛ ਉਸ ਕੱਲ ਇੱਧਰ ਹੋ ਕੇ ਆਏ ਸਿਰੇ ਤੋਂ।
ਠੀਕ ਹੈ ਜੀ।
ਇੱਧਰ ਜਾਣਾ, ਇੱਧਰ ਚੱਲ ਜਾਓ, ਇੱਧਰ ਜਾਣਾ।
ਮੈਂ ਚੀਮਾ ਸਾਹਿਬ ਪਰਸੋਂ ਗਏ ਸੀ ਉਦੋਂ ਉੱਥੇ
ਇੱਧਰਲੇ ਬੰਨੇ ਚੱਲ ਜਾਂਦੇ ਆ, ਇੱਧਰਲੇ ਚੜ੍ਹਦੇ ਵਾਲੇ ਪਾਸੇ।
ਚਲੋ। ਕਿੱਦਾਂ ਹੁਣ ਕੀ ਪਾਣੀ ਘਟ ਰਿਹਾ ਕਿ ਵੱਧ ਰਿਹਾ? ਅੱਜ ਦੀ ਰਿਪੋਰਟ?
ਅੱਜ ਦੀ ਡੇਟ ਤਾਂ ਵਧਿਆ ਹੋਇਆ ਸਰ ਪਾਣੀ।
ਅੱਜ ਵਧਿਆ, ਕਿੰਨਾ ਹੋ ਗਿਆ ਅੱਜ?
1.99 ਹੈ ਸਰ ਹੁਣ, ਨੀਅਰਲੀ 2 ਲੱਖ ਹੋ ਚੁੱਕਿਆ ਢਲਵਾਂ ਜੀ ਪਾਣੀ।
2 ਲੱਖ ਹੋ ਚੁੱਕਿਆ।
ਪਾਣੀ ਇਸ ਵੇਲੇ ਤਾਂ ਨਿਕਲ ਰਿਹਾ ਮੋਹਰੇ।
ਹਾਂਜੀ।
ਇਸੇ ਕਰਕੇ ਜ਼ਿਆਦਾ ਪਾਣੀ ਨਹੀਂ ਚੜ ਰਿਹਾ ਕਿ ਮੋਹਰੇ ਨਿਕਲੀ ਜਾ ਰਿਹਾ, ਰਿਲੀਜ਼ ਹੋ ਰਿਹਾ।
ਹਾਂਜੀ, ਹੁਣ ਜਾਈ ਜਾ ਰਿਹਾ ਜਿੰਨਾ ਆ ਰਿਹਾ
ਹਾਂ, ਚੱਲਦੇ ਇੱਕ ਪਾਸੇ, ਇੱਕ ਦੇ ਘਰ ਜਾਣਾ ਪੈਣਾ ਘਰਾਂ 'ਚ, ਪੁੱਛੀਏ ਸਮਾਨ। ਅੱਬਾ ਜੀ ਜਾਣਾ ਅੰਦਰ ਘਰਾਂ 'ਚ, ਘਰਾਂ 'ਚ ਚੱਲਦੇ ਬਾਬੇ ਕਹਿੰਦੇ। ਹਾਂਜੀ ਹਾਂਜੀ।
ਜਿੰਨੀਆਂ ਵੀ ਕਿਸ਼ਤੀਆਂ ਇੱਥੇ ਲੱਗੀਆਂ, ਦੋ ਤਿੰਨ ਕਿਸ਼ਤੀਆਂ ਸਾਡੇ ਵੱਲੋਂ, ਹੋਰ ਇੱਥੇ ਇਹਨਾਂ ਕੇ ਪਰਸਨਲੀ ਹੈਗੀਆਂ ਜਿਹੜੀਆਂ
ਜਿਹੜੀਆਂ ਪੰਜ ਕਿਸ਼ਤੀਆਂ ਇੱਥੇ ਦਿੱਤੀਆਂ ਆਪਾਂ।
ਹਾਂ, ਉਹ ਹੁਣ ਆਪਾਂ ਤਿੰਨ ਇੱਥੇ ਦੇਵਾਂਗੇ।
ਤਿੰਨ ਇੱਥੇ, ਦੋ ਉੱਥੇ।
ਦੋ ਉਹਨਾਂ ਨੂੰ ਦੇ ਦਾਂਗੇ ਨੇੜੇ ਪਾਣੀ ਵਾਲੇ ਪਰ।
ਓਕੇ ਬਾਬਾ।
ਇਹਨਾਂ ਨੂੰ।